ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਸਿੰਘ ਬੁਕੇ ਮਿਰਗਾਵਲੀ, ਭੰਨੀ ਜਾਏ ਨ ਧੀਰ ਧਰੋਆ। ਜਿਥੇ ਬਾਬਾ ਪੈਰ ਧਰੈ, ਪੂਜਾ ਆਸਣ ਥਾਪਣ ਸੋਆ। ਸਿੱਧ ਆਸਣ ਸਭ ਜਗਤ ਦੇ, ਨਾਨਕ ਆਦਿ ਮਤੇ ਜੇ ਕੋਆ। ਘਰ ਘਰ ਅੰਦਰ ਧਰਮਸਾਲ, ਹੋਵੈ ਕੀਰਤਨ ਸਦਾ ਵਿਸੋਆ। ਬਾਬੇ ਤਾਰੇ ਚਾਰ ਚੱਕ, ਨੌ ਖੰਡ ਪ੍ਰਿਥਵੀ ਸੱਚਾ ਢੋਆ। ਗੁਰਮੁਖ ਕਲ ਵਿੱਚ ਪ੍ਰਗਟ ਹੋਆ। ਜਗਤ ਗੁਰੂ ਧੰਨ ਧੰਨ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ। ਖਾਲਸਾ ਜੀ, ਸਤਿਗੁਰਾਂ ਜੀਆਂ ਦੇ ਪ੍ਰਕਾਸ਼ ਪੁਰਬ ਦੀਆਂ ਆਪ ਸਭ ਸੰਗਤਾਂ ਨੂੰ, ਨਾਨਕ ਨਾਮ ਲੇਵਾ ਸੰਗਤਾਂ ਨੂੰ ਰੋਮ ਰੋਮ ਕਰਕੇ ਖਾਲਸਾ ਜੀ ਵਧਾਈਆਂ ਹੋਣ। ਐਸੇ ਸਤਿਗੁਰੂ ਆਪ ਨਿਰੰਕਾਰ ਜੀ ਦਾ ਸਰੂਪ ਸਤਿਗੁਰੂ, ਜਿਨ੍ਹਾਂ ਨੇ ਸਾਰੀ ਜਗਤ ਨੂੰ ਖਾਲਸਾ ਜੀ, ਸਾਰੀ ਸ੍ਰਿਸ਼ਟੀ ਨੂੰ, ਕੁੱਲ ਲੁਕਾਈ ਨੂੰ ਤਾਰਨਾ ਕੀਤਾ ਹੈ। ਕਲਯੁਗ ਦੇ ਅੰਦਰ ਖਾਲਸਾ ਜੀ ਪ੍ਰਗਟ ਹੋ ਕੇ ਮਹਾਰਾਜ ਜੀਆਂ ਨੇ ਚਾਰੇ ਚੱਕ ਤੇ ਨੌ ਖੰਡ ਖਾਲਸਾ ਜੀ ਪ੍ਰਿਥਵੀ ਦੇ ਤਾਰ ਦਿੱਤੇ ਹਨ। ਚਾਰੇ ਦਿਸ਼ਾਵਾਂ ਤਾਰ ਦਿੱਤੀਆਂ ਹਨ, ਨੌ ਖੰਡ ਪ੍ਰਿਥਵੀ ਖਾਲਸਾ ਜੀ ਤਾਰ ਦਿੱਤੀ ਹੈ। ਐਸੇ ਗੁਰਮੁਖ ਕਲ ਵਿੱਚ ਖਾਲਸਾ ਜੀ ਪ੍ਰਗਟ ਹੋਏ ਹਨ। ਜਿੱਥੇ ਜਿੱਥੇ ਸਤਿਗੁਰੂ ਜੀ ਮਹਾਰਾਜ ਨੇ ਚਰਨ ਰੱਖਿਆ ਹੈ, ਉਹ ਖਾਲਸਾ ਜੀ ਅਸਥਾਨ, ਉਹ ਧਰਤੀ ਪੂਜਣ ਯੋਗ ਬਣ ਗਈ ਹੈ, ਉਹ ਪੂਜਣ ਯੋਗ ਹੋ ਗਈ ਆ। ਖਾਲਸਾ ਜੀ, ਜਗਤ ਦੇ ਵੱਡੇ ਵੱਡੇ ਪ੍ਰਸਿੱਧ ਜਿਹੜੇ ਸਿੱਧ ਸਨ ਤੇ ਖਾਲਸਾ ਜੀ ਕਈ ਪ੍ਰਕਾਰ ਦੇ ਆਸਣ ਲਾਉਣ ਵਿੱਚ ਪ੍ਰਸਿੱਧ ਸਨ, ਉਹ ਸਾਰੇ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਚਰਨੀਂ ਆ ਪਏ ਹਨ। ਤੇ ਘਰ ਘਰ ਵਿੱਚ ਮਹਾਰਾਜ ਨੇ ਧਰਮਸਾਲ ਬਣਾ ਦਿੱਤੀ ਹੈ, ਗੁਰਦੁਆਰਾ ਬਣਾ ਦਿੱਤਾ ਹੈ, ਕਿਉਂਕਿ ਹਰ ਘਰ ਵਿੱਚ ਸ਼ਾਮ ਵੇਲੇ, ਸੰਧਿਆ ਵੇਲੇ ਖਾਲਸਾ ਜੀ ਕੀਰਤਨ ਹੁੰਦਾ, ਬਾਣੀ ਪੜ੍ਹੀ ਜਾਂਦੀ, ਅੰਮ੍ਰਿਤ ਵੇਲੇ ਜਾਗ ਕੇ ਨਾਮ ਜਪਿਆ ਜਾਂਦਾ। ਐਸੀ ਸਤਿਗੁਰਾਂ ਨੇ ਕਲਾ ਵਰਤਾਉਣਾ ਕੀਤੀ ਹੈ। ਕਲਯੁਗ ਦੇ ਵਿੱਚ ਪ੍ਰਗਟ ਹੋ ਕੇ ਖਾਲਸਾ ਜੀ ਮਹਾਰਾਜ ਜੀਆਂ ਨੇ ਜਿਹੜੀ ਧੁੰਦ ਹੁੰਦੀ ਹੈ ਖਾਲਸਾ ਜੀ, ਕਈ ਵਾਰ ਉਹਦੇ ਵਿੱਚ ਆਪਾਂ ਜਾਣਦੇ ਹਾਂ ਹੁਣ ਸਮਾਂ ਆਉਣਾ, ਧੁੰਦ ਪੈਣੀ ਹੈ, ਧੁੰਦ ਦੇ ਵਿੱਚ ਕੁਝ ਨਜ਼ਰ ਨਹੀਂ ਆਉਂਦਾ। ਤੇ ਖਾਲਸਾ ਜੀ ਇਵੇਂ ਹੀ ਅਗਿਆਨ ਦੀ ਧੁੰਦ ਇਸ ਜਗਤ ਵਿੱਚ ਪਈ ਹੋਈ ਸੀ। ਜਦੋਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਪ੍ਰਗਟ ਹੋਏ, ਉਸ ਵੇਲੇ ਖਾਲਸਾ ਜੀ ਇਸ ਜਗਤ ਵਿੱਚ ਜਿਹੜੀ ਧੁੰਦ ਸੀ ਖਾਲਸਾ ਜੀ, ਉਹ ਅਗਿਆਨ ਦੀ ਧੁੰਦ, ਅਗਿਆਨ ਦਾ ਜਿਹੜਾ ਗੁਬਾਰ ਸੀ, ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਪ੍ਰਗਟ ਹੋਣਾ ਕਰਕੇ ਉਹ ਖਾਲਸਾ ਜੀ ਦੂਰ ਹੋ ਗਿਆ ਤੇ ਚਾਨਣ ਹੋ ਗਿਆ, ਸੰਸਾਰ ਵਿੱਚ ਗਿਆਨ ਦਾ ਚਾਨਣ ਹੋ ਗਿਆ। ਜਿਵੇਂ ਖਾਲਸਾ ਜੀ ਸੂਰਜ ਨਿਕਲ ਆਵੇ ਤੇ ਸਭ ਤਾਰੇ ਛਿਪ ਜਾਂਦੇ ਆ, ਇੱਦਾਂ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸੂਰਜ ਦੀ ਨਿਆਈਂ ਪ੍ਰਗਟ ਹੋਏ ਹਨ। ਸਭ ਦੇਵੀ ਦੇਵ, ਸਭ ਖਾਲਸਾ ਜੀ ਪੀਰ ਮਸਾਇਕ, ਔਲੀਏ ਜੋ ਵੀ ਧਰਤੀ ਤੇ ਸੀ ਸਭ ਖਾਲਸਾ ਜੀ ਛਿਪ ਗਏ, ਕਿਉਂਕਿ ਜਦੋਂ ਆਪ ਨਿਰੰਕਾਰ ਆ ਗਿਆ ਉੱਥੇ ਫਿਰ ਖਾਲਸਾ ਜੀ ਪਿੱਛੇ ਕੀ ਰਹਿ ਗਿਆ। ਜਿਵੇਂ ਸ਼ੇਰ ਦੇ ਭੱਬਕ ਮਾਰਿਆਂ ਖਾਲਸਾ ਜੀ ਹਰਨਾਂ ਦੀਆਂ ਡਾਰਾਂ ਭੱਜ ਕੇ ਲੁਕ ਜਾਂਦੀਆਂ, ਛਿਪ ਜਾਂਦੀਆਂ ਹਨ, ਇੱਦਾਂ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜਦੋਂ ਪ੍ਰਗਟ ਹੋਏ ਤੇ ਖਾਲਸਾ ਜੀ ਪਾਪਾਂ ਰੂਪੀ ਹਿਰਨਾਂ ਨੂੰ ਭਾਜੜਾਂ ਪੈ ਗਈਆਂ। ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਜਿੱਥੇ ਜਿੱਥੇ ਚਰਨ ਟਿਕਾਇਆ ਉਹ ਉਹ ਖਾਲਸਾ ਜੀ ਆਸਣ ਜਿਹੜਾ ਹੈ ਉਹ ਪੂਜਣ ਯੋਗ ਹੋ ਗਿਆ। ਐਸੇ ਸਤਿਗੁਰੂ ਜੀ ਮਹਾਰਾਜ ਨੇ ਕਿਰਪਾ ਕੀਤੀ, ਐਸੀ ਸਤਿਗੁਰਾਂ ਨੇ ਦਇਆ ਕੀਤੀ ਖਾਲਸਾ ਜੀ। ਮਹਾਰਾਜ ਜੀਆਂ ਨੇ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਨਿਰੰਕਾਰ ਜੀ ਦਾ ਨਾਮ ਜਪਾਉਣਾ ਕੀਤਾ, ਪ੍ਰੇਮਾ ਭਗਤੀ ਦੀ ਖਾਲਸਾ ਜੀ ਸਮਾਧੀ ਲਾਉਣਾ ਕੀਤੀ ਹੈ ਤੇ ਸਮਾਧੀ ਲਾਉਣ ਵਾਸਤੇ ਹੀ ਮਹਾਰਾਜ ਨੇ ਆਖਿਆ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਹਨ, ਅਗਮ ਅਪਾਰ ਅਨੰਤ ਗੁਰ ਅਬਿਗਤ ਅਲਖ ਅਭੇਵ। ਮਹਾਰਾਜ ਕਹਿੰਦੇ ਸੱਚੇ ਪਾਤਸ਼ਾਹ ਬਾਰੇ ਮਹਿਮਾ ਕਰਦੇ ਭਾਈ ਸਾਹਿਬ ਜੀ ਕਹਿੰਦੇ, ਪਾਰ ਬ੍ਰਹਮ ਪੂਰਨ ਬ੍ਰਹਮ ਸਤਿਗੁਰ ਨਾਨਕ ਦੇਵ। ਕਿ ਖਾਲਸਾ ਜੀ ਉਹੀ ਪਾਰ ਬ੍ਰਹਮ ਪੂਰਨ ਬ੍ਰਹਮ ਹੈ ਜੋ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀਆਂ ਦਾ ਰੂਪ ਧਾਰ ਕੇ ਆਇਆ ਹੈ। ਫਿਰ ਖਾਲਸਾ ਜੀ ਕਹਿੰਦੇ ਹਨ, ਸਤਿਗੁਰੂ ਨਾਨਕ ਦੇਵ ਦੇਵ ਦੇਵੀ ਸਭ ਧਿਆਵਹਿ। ਖਾਲਸਾ ਜੀ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਪਰਮ ਦੇਵ ਹਨ। ਸਾਰੇ 33 ਕਰੋੜ ਦੇਵਤੇ ਤੇ ਦੇਵੀਆਂ ਸਭ ਸਿੱਧ ਬੁੱਧ ਗਣ ਗੰਧਰਵ ਜੱਛ ਕਿੰਨਰ ਖਾਲਸਾ ਜੀ ਸਾਰੀਆਂ ਹੀ ਸ਼ਕਤੀਆਂ, ਸਾਰੀਆਂ ਟੋਟਲ ਜਿੰਨੀਆਂ ਵੀ ਬ੍ਰਹਮੰਡ ਖੰਡ ਦੀਆਂ ਖਾਲਸਾ ਜੀ ਸ਼ਕਤੀਆਂ ਹਨ, ਦੇਵ ਹਨ, ਗਣਾਂ ਸਮੇਤ ਵਾਹਿਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀ ਸਿਫਤ ਕਰ ਰਹੇ ਹਨ। ਖਾਲਸਾ ਜੀ ਇੱਥੇ ਹੀ ਬਸ ਨਹੀਂ, ਨਾਦ ਬਾਦ ਬਿਸਮਾਦ ਰਾਗ ਰਾਗਨ ਗੁਣ ਗਾਵੇਹ। ਕਹਿੰਦੇ ਨਾਦ ਅਰ ਬਾਦ ਖਾਲਸਾ ਜੀ ਬਾਜ ਸਾਜ ਆਦਿ ਵੱਲੋਂ ਬਿਸਮਾਦ ਭਾਵ ਹੈਰਾਨ ਹੋ ਕੇ ਜਿੰਨੇ ਰਾਗ ਹਨ ਆਪਣੀਆਂ ਰਾਗਣੀਆਂ ਦੇ ਸਮੇਤ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਗੁਣ ਗਾ ਰਹੇ ਹਨ। ਸੁਨ ਸਮਾਧ ਅਗਾਧ ਸਾਧ ਸੰਗਤ ਸਪਰੰਪਰ। ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਦਾ ਖਾਲਸਾ ਜੀ ਸਤਿਗੁਰੂ ਜੀ ਮਹਾਰਾਜ ਦੀ ਮਹਿਮਾ ਸਾਰਿਆਂ ਖੰਡਾਂ ਬ੍ਰਹਮੰਡਾਂ ਵਿੱਚ ਸੰਗਤ ਇਕੱਤਰ ਹੋ ਕੇ ਕਰ ਰਹੀ ਹੈ। ਸੱਚੇ ਪਾਤਸ਼ਾਹ ਮਹਾਰਾਜ ਅਗਾਧ ਜੋ ਗਾਹੀ ਨਾ ਜਾਣ ਵਾਲੀ ਸ਼ਕਤੀ ਮਹਾਰਾਜ ਜੀ ਦੀ ਖਾਲਸਾ ਜੀ ਏਡੀ ਵੱਡੀ ਮਹਿਮਾ ਹੈ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀ। ਜਗਮਗ ਜੋਤ ਸਰੂਪ ਪਰਮ ਜੋਤ ਮਿਲ ਜੋਤ ਮਹਿ ਅਦਭੁਤ ਅਤਿ ਅਨੂਪ ਪਰਮ ਤਤ ਤਤਹਿ ਮਿਲਿਓ। ਖਾਲਸਾ ਜੀ ਇਹ ਮਹਾਰਾਜ ਜੀਆਂ ਦੇ ਗੁਣ ਹਨ। ਸਤਿਗੁਰਾਂ ਦਾ ਸਰੂਪ ਖਾਲਸਾ ਜੀ ਸੋਹਣੀ ਜੋਤ ਆਭਾ ਜਗਮਗ ਜਗਮਗ ਖਾਲਸਾ ਜੀ ਕਰਦੀ। ਧੰਨ ਗੁਰੂ ਨਾਨਕ ਸਾਹਿਬ ਜੀ ਜਦੋਂ ਪ੍ਰਗਟ ਹੋਏ ਖਾਲਸਾ ਜੀ ਮਹਾਰਾਜ ਦੀ ਖਾਲਸਾ ਜੀ ਮਿਹਰ ਨਾਲ ਮਹਾਰਾਜ ਦੇ ਪ੍ਰਤਾਪ ਨਾਲ ਇਹ ਸਾਰੀ ਧਰਤੀ ਜਗਮਗ ਜਗਮਗ ਕਰ ਉੱਠੀ ਸੀ।
ਐਸੀ ਮਹਿਮਾ ਮਹਾਰਾਜ ਦੇ ਅਵਤਾਰ ਦੀ ਹੈ, ਜਿਹੜੇ ਸਤਿਗੁਰਾਂ ਦਾ ਖਾਲਸਾ ਜੀ ਅੱਜ ਅਵਤਾਰ ਪੁਰਬ ਹੈ, ਸੰਗਤਾਂ ਮਨਾ ਰਹੀਆਂ। ਪਰ ਮਹਾਰਾਜ ਗੁਰੂ ਨਾਨਕ ਸਾਹਿਬ ਦੀ ਖੁਸ਼ੀ ਮਿਲਦੀ ਹੈ ਜਦੋਂ ਆਪਾਂ ਖਾਲਸਾ ਜੀ ਮਹਾਰਾਜ ਦਾ ਨਾਮ ਜਪਦੇ ਹਾਂ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਉਦੋਂ ਖੁਸ਼ ਹੁੰਦੇ ਹਨ ਜਦੋਂ ਅਸੀਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀ ਦਿੱਤੇ ਹੋਏ ਜਾਪ ਨੂੰ ਜਪਦੇ ਹਾਂ, ਦਿੱਤੇ ਹੋਏ ਖਾਲਸਾ ਜੀ ਮੂਲ ਮੰਤਰ ਨੂੰ ਜਪਦੇ ਹਾਂ, ਦਿੱਤੀ ਹੋਈ ਬਾਣੀ ਨੂੰ ਜਪਦੇ ਹਾਂ। ਤੇ ਜੇ ਫੋਕੀਆਂ ਗੱਲਾਂ ਕਰਕੇ ਕੋਈ ਕਵੇ ਮੈਂ ਗੁਰੂ ਨਾਨਕ ਸਾਹਿਬ ਦਾ ਸਿੱਖ ਹਾਂ, ਫਿਰ ਨਹੀਂ ਖਾਲਸਾ ਜੀ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀ ਮਹਿਮਾ ਕੀਤਿਆਂ ਖਾਲਸਾ ਜੀ ਕੀਤੀ ਨਹੀਂ ਜਾਂਦੀ। ਐਡੇ ਵੱਡੇ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਹਨ, ਜਿਨ੍ਹਾਂ ਦੀ ਖਾਲਸਾ ਜੀ ਮਹਿਮਾ ਕੋਈ ਕਰ ਹੀ ਨਹੀਂ ਸਕਦਾ। ਸਾਰਾ ਦੁਨੀਆ ਦਾ ਸਾਗਰ ਪਾਣੀ ਸ਼ਾਹੀ ਬਣ ਜਾਵੇ, ਸਾਰੀ ਬਨਸਪਤੀ ਖੰਡਾਂ ਬ੍ਰਹਮੰਡਾਂ ਦੀ ਕਲਮ ਬਣ ਜਾਵੇ, ਫਿਰ ਵੀ ਖਾਲਸਾ ਜੀ ਇਹ ਮਹਿਮਾ ਲਿਖੀ ਨਹੀਂ ਜਾ ਸਕਦੀ। ਫਿਰ ਵੀ ਇਹ ਸ਼ਾਹੀ ਜਿਹੜੀ ਘੱਟ ਹੈ। ਐਸਾ ਮਹਾਰਾਜ ਜੀਆਂ ਦਾ ਪ੍ਰਤਾਪ ਹੈ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦਾ। ਸੋ ਖਾਲਸਾ ਜੀ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਬਚਨ ਹਨ ਕਿ ਸਭ ਤੋਂ ਵੱਡੇ ਹਨ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਮਹਿਮਾ ਵਿੱਚ ਬੇਅੰਤ ਬਚਨ ਆਉਂਦੇ ਹਨ ਖਾਲਸਾ ਜੀ। ਸਾਰੀ ਬਾਣੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀ ਮਹਿਮਾ ਗਾਉਂਦੀ ਹੈ। ਗੁਰੂ ਅੰਗਦ ਦੇਵ ਜੀ ਮਹਾਰਾਜ ਤੋਂ ਲੈ ਕੇ ਕਲਗੀਧਰ ਸਵਾਮੀ ਜੀ ਮਹਾਰਾਜ ਤੱਕ ਸਾਰੇ ਸਤਿਗੁਰਾਂ ਨੇ, 9 ਪਾਤਸ਼ਾਹੀਆਂ ਨੇ ਖਾਲਸਾ ਜੀ ਗੁਰੂ ਨਾਨਕ ਸਾਹਿਬ ਜੀ ਦੀ ਉਸਤਤੀ ਕੀਤੀ ਹੈ। ਜਿੱਥੇ ਗੁਰੂ ਦੀ ਮਹਿਮਾ ਆਉਂਦੀ ਹੈ, ਗੁਰੂ ਕੌਣ ਹੈ? ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਗੁਰੂ ਨਾਨਕ ਸਾਹਿਬ ਹੈ। ਸੋ ਇਸ ਕਰਕੇ ਖਾਲਸਾ ਜੀ ਮਹਾਰਾਜ ਜੀ ਮਹਾਰਾਜ ਦੀਨ ਦੁਨੀ ਦੇ ਮਾਲਕ ਨੇ ਐਡੀ ਕਿਰਪਾ ਕੀਤੀ ਹੈ ਸਾਨੂੰ ਖਾਲਸਾ ਜੀ, ਇੰਨਾ ਕੁਛ ਦਿੱਤਾ ਹੈ, ਅਸੀਂ ਫਿਰ ਵੀ ਮਹਾਰਾਜ ਨਾਲ ਨਹੀਂ ਜੁੜਦੇ। ਸੋ ਚਲੋ ਹੁਣ ਹੀ ਸਮਝ ਜਾਈਏ ਕਿ ਗੁਰੂ ਨਾਨਕ ਸਾਹਿਬ ਜੀ ਸੱਚੇ ਪਾਤਸ਼ਾਹ, ਅਸੀਂ ਆਪ ਜੀ ਤੋਂ ਬਿਨਾਂ ਮਹਾਰਾਜ ਕੁਝ ਵੀ ਨਹੀਂ ਹਾਂ, ਤੇ ਕਿਰਪਾ ਕਰੋ ਸਾਨੂੰ ਆਪਣੇ ਚਰਨਾਂ ਕਮਲਾਂ ਦਾ ਪਿਆਰ ਬਖਸ਼ੋ। ਮਹਾਰਾਜ, ਜੋ ਸਾਡੇ ਕੋਲ ਭੁੱਲਾਂ ਗਲਤੀਆਂ ਹੋਈਆਂ ਮੁਆਫ ਕਰਕੇ ਸਾਨੂੰ ਆਪਣੇ ਚਰਨਾਂ ਨਾਲ ਜੋੜ ਲਓ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ, ਨਿਤਾ ਪ੍ਰਤ ਮਹਾਰਾਜ ਨੂੰ ਖਾਲਸਾ ਜੀ ਨਮਸਕਾਰ ਕਰਨੀ ਚਾਹੀਦੀ ਹੈ। ਨਮਸਕਾਰ ਗੁਰਦੇਵ ਕੋ ਸਤਨਾਮ ਜਿਸ ਮੰਤਰ ਸੁਣਾਇਆ। ਜਿਨ੍ਹਾਂ ਨੇ ਸਤਨਾਮ ਵਾਹਿਗੁਰੂ ਜੀ ਦਾ ਮੰਤਰ ਸਾਨੂੰ ਸੁਣਾਉਣਾ ਕੀਤਾ ਹੈ, ਐਸੇ ਗੁਰਦੇਵ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਨਮਸਕਾਰ ਕਰਨੀ ਬਣਦੀ ਹੈ। ਭਵਜਲ ਵਿੱਚੋਂ ਕੱਢ ਕੇ ਮੁਕਤ ਪਦਾਰਥ ਮਾਹੇ ਸਮਾਇਆ। ਖਾਲਸਾ ਜੀ ਇਹ ਫਲ ਮਿਲਿਆ ਕਿ ਸੰਸਾਰ ਸਮੁੰਦਰ ਵਿੱਚ ਰੁੜੇ ਜਾਂਦੇ ਸਾਂ ਤੇ ਮਹਾਰਾਜ ਨੇ ਬਾਂਹ ਫੜ ਕੇ ਖਾਲਸਾ ਜੀ ਉਹਦੇ ਵਿੱਚੋਂ ਕੱਢ ਕੇ ਤੇ ਜੀਵਨ ਮੁਕਤੀ ਦੇ ਦਿੱਤੀ ਹੈ। ਜੰਮਣ ਮਰਨ ਭਉ ਕਟਿਆ, ਸੰਸਾ ਰੋਗ ਵਿਜੋਗ ਮਿਟਾਇਆ। ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਜੰਮਣ ਤੇ ਮਰਨ ਦਾ ਡਰ ਮੁਕਾ ਦਿੱਤਾ, ਰੋਗ ਤੇ ਵਿਜੋਗ ਵਿੱਚੋਂ ਖਾਲਸਾ ਜੀ ਸੰਸਾ ਵਿੱਚੋਂ ਕੱਢ ਦਿੱਤਾ। ਸੰਸਾ ਇਹੋ ਸੰਸਾਰ ਹੈ, ਜਨਮ ਮਰਨ ਵਿੱਚ ਦੁੱਖ ਸਬਾਇਆ। ਇਹ ਸੰਸੇ ਤੋਂ ਪੈਦਾ ਹੋਇਆ ਸੰਸਾਰ ਰੂਪ ਹੈ ਜਿਹੜਾ ਜੰਮਣ ਮਰਨ ਵਿੱਚ ਖਾਲਸਾ ਜੀ ਸਾਰੇ ਦੁੱਖ ਆਉਂਦੇ ਹਨ। ਜਮ ਡੰਡ ਸਿਰੋਂ ਨਾ ਉਤਰੈ, ਸਾਕਤ ਦੁਰਜਨ ਜਨਮ ਗਵਾਇਆ। ਜਮਾਂ ਦਾ ਖਾਲਸਾ ਜੀ ਡੰਡਾ ਹੀ ਸਿਰੋਂ ਨਹੀਂ ਸੀ ਉਤਰਦਾ।
ਸਾਕਤਾਂ ਤੇ ਦੁਰਜਨਾਂ ਨੇ ਖਾਲਸਾ ਜੀ ਇਹ ਜਨਮ ਜਿਹੜਾ ਗਵਾ ਲਿਆ ਸੀ, ਪਰ ਧੰਨ ਹਨ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੀ, ਜਿਨ੍ਹਾਂ ਨੇ ਸ਼ਰਨ ਲਈ, ਚਰਨ ਗਹੇ ਗੁਰਦੇਵ ਦੇ ਸਤ ਸ਼ਬਦ ਦੇ ਮੁਕਤ ਕਰਾਇਆ। ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀ ਸ਼ਰਨ ਲੈ ਲਈ, ਸ਼ਰਨ ਤੱਕ ਲਈ, ਉਹਨਾਂ ਨੂੰ ਸੱਚੇ ਪਾਤਸ਼ਾਹ ਨੇ ਗੁਰੂ ਸ਼ਬਦ ਦਾ ਉਪਦੇਸ਼ ਦੇ ਕੇ ਮੁਕਤ ਕਰ ਲਿਆ। ਭਾਉ ਭਗਤ ਗੁਰਪੁਰਬ ਕਰ ਨਾਮ ਦਾਨ ਇਸ਼ਨਾਨ ਦ੍ਰਿੜਾਇਆ। ਉਹ ਲੋਕਾਂ ਨੇ ਖਾਲਸਾ ਜੀ ਪ੍ਰੇਮਾ ਭਗਤੀ ਮਹਾਰਾਜ ਕੋਲੋਂ ਪਾ ਲਈ, ਨਾਮਦਾਨ ਪਾ ਲਿਆ, ਇਸ਼ਨਾਨ ਪਾ ਲਿਆ। ਖਾਲਸਾ ਜੀ ਜਿਹਾ ਬੀਜੋ ਜਿਹਾ ਬੀਓ ਤੇਹਾ ਫਲ ਪਾਇਆ। ਫਿਰ ਖਾਲਸਾ ਜੀ ਉਹ ਜਿਹੋ ਜਿਹੇ ਫਿਰ ਬੀਜ ਬੀਜਦੇ ਰਹੇ, ਤਿਹੋ ਤਿਹੋ ਦਾ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕੋਲੋਂ ਉਹਨਾਂ ਨੂੰ ਫਲ ਮਿਲਦਾ ਰਿਹਾ। ਇਹ ਸਤਿਗੁਰੂ ਜੀ ਮਹਾਰਾਜ ਦੀ ਮਹਿਮਾ ਹੈ। ਸੋ ਆਓ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੂੰ ਨਮਸਕਾਰ ਕਰੀਏ। ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, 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 ਧੰਨ ਧੰਨ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ। ਆਪ ਜੀ ਨੂੰ ਸਦਾ ਨਮਸਕਾਰ ਹੈ ਮਹਾਰਾਜ। ਆਪ ਜੀ ਸਾਰਿਆਂ ਤੋਂ ਵੱਡੇ ਹੋ, ਸਭ ਸੁੱਖ ਦੇਣ ਵਾਲੇ ਹੋ, ਸਾਰੇ ਸੁੱਖਾਂ ਨੂੰ ਮਹਾਰਾਜ ਦੇਣ ਵਾਲੇ ਹੋ, ਦੁੱਖਾਂ ਦਾ ਨਾਸ਼ ਕਰਨ ਵਾਲੇ ਹੋ ਮਹਾਰਾਜ, ਦੁੱਧ ਪੁੱਤ ਦੇਣ ਵਾਲੇ ਹੋ। ਆਪ ਜੀ ਦੇ ਚਰਨਾਂ ਕਮਲਾਂ ਵਿੱਚ ਹਮੇਸ਼ਾ ਹੀ ਨਮਸਕਾਰ ਹੈ ਪਾਤਸ਼ਾਹਾਂ ਦੇ ਪਾਤਸ਼ਾਹ ਜੀ। ਮਹਾਰਾਜ ਸਾਨੂੰ ਸਾਰਿਆਂ ਨੂੰ ਆਪਣੀ ਗੁਰਸਿੱਖੀ ਬਖਸ਼ੋ, ਆਪਣੇ ਚਰਨਾਂ ਦਾ ਪ੍ਰੇਮ ਬਖਸ਼ੋ, ਪਿਆਰ ਬਖਸ਼ੋ। ਅਸੀਂ ਆਪ ਜੀ ਦੇ ਘਰ ਦੇ ਗੋਲੇ ਹਾਂ, ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਮਹਾਰਾਜ ਅਸੀਂ ਆਪ ਜੀ ਦੇ ਘਰ ਦੇ ਕਾਮੇ ਹਾਂ, ਗੋਲੇ ਹਾਂ, ਕੂਕਰ ਹਾਂ, ਸਾਨੂੰ ਆਪਣੇ ਚਰਨਾਂ ਨਾਲ ਲਾ ਕੇ ਰੱਖਿਓ। ਇਹੀ ਅਰਦਾਸ ਕਰਿਆ ਕਰੀਏ ਗੁਰਮੁਖੋ। ਸੋ ਮਹਾਰਾਜ ਕਿਰਪਾ ਕਰਨ। ਆਓ ਅੱਜ ਦੀ ਹੱਡਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਸਦਕਾ ਜੋ ਆਈ ਹੈ। ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਬਾਬਾ ਨੌਰ ਸਿੰਘ ਸਾਹਿਬ ਨੇ ਜੋ ਕਲਾ ਵਰਤਾਉਣਾ ਕੀਤੀ ਹੈ। ਖਾਲਸਾ ਜੀ ਇਹ ਹੱਡਬੀਤੀ ਇੱਕ ਮਾਤਾ ਜੀ ਨੇ ਸੁਣਾਉਣਾ ਕੀਤੀ ਆ ਤੇ ਮਾਤਾ ਜੀ ਦੱਸਦੇ ਵੀ ਅਸੀਂ ਸ਼ੁਰੂ ਤੋਂ ਹੀ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਂਦੇ ਹਾਂ, ਘਰ ਵਿੱਚ ਸਾਡੇ ਜੋਤ ਵੀ ਜਗਦੀ, ਅਸੀਂ ਪਹਿਲਾਂ ਤੋਂ ਹੀ ਬਾਬਾ ਦੀਪ ਸਿੰਘ ਸਾਹਿਬ ਨਾਲ ਜੁੜੇ ਹੋਏ ਹਾਂ ਤੇ ਬੜੀ ਮਹਾਰਾਜ ਦੀ ਕਿਰਪਾ, ਅਸੀਂ ਵੀ ਗਰੀਬ ਹੁੰਦੇ ਸਾਂ, ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਜਾਂਦੇ ਰਹੇ। ਹਰ ਐਤਵਾਰ ਅਸੀਂ ਉੱਥੇ ਜਾਣਾ, ਸੇਵਾ ਕਰਨੀ ਭਾਂਡਿਆਂ ਦੀ, ਬਰਤਨਾਂ ਦੀ, ਤੇ ਮਹਾਰਾਜ ਨੇ ਸੇਵਾ ਦਾ ਫਲ ਬਖਸ਼ਿਆ। ਸੱਚੇ ਪਾਤਸ਼ਾਹ ਨੇ ਘਰ ਵਿੱਚੋਂ ਦਲਿੱਦਰੀ ਦੂਰ ਕਰ ਦਿੱਤੀ, ਗਰੀਬੀ ਦੂਰ ਕਰ ਦਿੱਤੀ। ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਦੇ ਨਾਲ ਸਭੇ ਮੋਰਚੇ ਸਾਡੇ ਅੜੇ ਹੋਏ ਫਤਿਹ ਹੋ ਗਏ। ਕੋਈ ਵਿਘਨ ਵਿਨਾਸ਼ਣ ਜਿਹੜਾ ਪੈਂਦਾ ਸੀ ਉਹ ਵੀ ਮਹਾਰਾਜ ਦੀ ਕਿਰਪਾ ਨਾਲ ਨਾਸ ਹੋ ਜਾਂਦਾ ਸੀ। ਬਾਬਾ ਦੀਪ ਸਿੰਘ ਸਾਹਿਬ ਦੀ ਏਡੀ ਕਿਰਪਾ ਸੀ। ਫਿਰ ਖਾਲਸਾ ਜੀ ਇਹਨਾਂ ਨੇ ਨਾ ਭੈਣ ਹੁਣੀ ਦੱਸਦੇ ਕਿ ਬਾਬਾ ਦੀਪ ਸਿੰਘ ਸਾਹਿਬ ਦੀ ਕੋਈ ਖੇਡ ਵਰਤੀ ਤੇ ਸਾਡੀ ਜ਼ਮੀਨ ਕਿਸੇ ਨੇ ਨੱਪ ਲਈ। 1.5 ਕੁ ਕਿੱਲਾ ਜ਼ਮੀਨ ਸੀ, ਉਹ ਸਾਡੀ ਜੱਦੀ ਸੀ ਤੇ ਪਤਾ ਨਹੀਂ ਪਿੱਛੋਂ ਕੋਈ ਪੇਪਰ ਨਿਕਲੇ, ਕੀ ਹੋਇਆ ਵਾਹਿਗੁਰੂ ਜਾਣੇ। ਤੇ ਸਾਡੇ ਜਿਹੜੇ ਬਜ਼ੁਰਗ ਸੀ, ਜਿੱਦਾਂ ਮੇਰੇ ਸਹੁਰਾ ਸਾਹਿਬ ਚੜ੍ਹਾਈ ਕਰ ਗਏ ਸੀ ਗਾਂਹ, ਮੇਰੇ ਘਰ ਵਾਲੇ ਨੂੰ ਜ਼ਿਆਦਾ ਨਹੀਂ ਸੀ ਇੰਨਾ ਪਤਾ।
ਤੇ ਉਹ ਪੈਲੀ ਜਿਹੜੀ ਸੀ ਉਹ ਖਾਲਸਾ ਜੀ ਕਾਗਜ਼ਾਂ ਵਿੱਚ ਉਹਨਾਂ ਦੇ ਨਾਂ ਬੋਲਦੀ ਸੀ, ਪਰ ਅਸੀਂ ਬਹੁਤ ਲੰਮੇ ਸਮੇਂ ਤੋਂ ਵਾਹੁੰਦੇ ਸਾਂ। ਪਤਾ ਨਹੀਂ ਕੀ ਕਾਰਨ ਹੋਇਆ, ਕਾਗਜ਼ ਸਾਡੇ ਕੋਲੇ ਵੀ ਸੀਗੇ। ਉਹ 1.5 ਕਿੱਲਾ ਜਿਹੜੀ ਜ਼ਮੀਨ ਸੀਗੀ ਸਾਡੇ ਕੋਲ, ਟੋਟਲ ਕਿੱਲਾ ਜਿਹੜਾ ਖਾਲਸਾ ਜੀ ਉਹ 2.5 ਲੱਖ 2.5 ਕਿੱਲੇ ਸੀਗੇ ਤੇ ਉਹਦੇ ਵਿੱਚੋਂ 1.5 ਕਿੱਲਾ ਜਿਹੜਾ ਸੀ ਉਹ ਹੋਰਾਂ ਦੇ ਨਾਂ ਚਲੀ ਗਈ। ਤੇ ਉਹਦਾ ਅਸੀਂ ਕੇਸ ਕੀਤਾ, 8-9 ਸਾਲ ਅਸੀਂ ਕੇਸ ਲੜੇ। ਤੇ ਇੱਕ ਮਾਤਾ ਜੀ ਦੱਸਦੇ ਆ ਕਿ ਮੈਂ ਹਮੇਸ਼ਾ ਹੀ ਬਾਬਾ ਦੀਪ ਸਿੰਘ ਸਾਹਿਬ ਨੂੰ ਕਿਹਾ, ਬਾਬਾ ਜੀ ਸਾਡੀ ਜ਼ਮੀਨ ਸਾਨੂੰ ਮਿਲ ਜਾਵੇ, ਸਾਡੀ ਜ਼ਮੀਨ ਸਾਨੂੰ ਮਿਲ ਜਾਵੇ। ਇਹੀ ਮੈਂ ਅਰਦਾਸ ਕਰਦੀ ਸਾਂ ਕਿ ਗੁਰੂ ਮਹਾਰਾਜ ਕਿਰਪਾ ਕਰ ਦੇਣ, ਸਾਡੀ ਜ਼ਮੀਨ ਸਾਨੂੰ ਵਾਪਸ ਮਿਲ ਜਾਵੇ, ਪਰ ਕਹਿੰਦੀ ਉਹ ਨਹੀਂ ਮਿਲੀ। ਉਸ ਤੋਂ ਬਾਅਦ ਖਾਲਸਾ ਜੀ ਮਾਤਾ ਜੀ ਸੁਣਾਉਂਦੇ ਆ ਕਿ ਕਿਵੇਂ ਸ਼ਹੀਦਾਂ ਦੇ ਦਰਸ਼ਨ ਹੋਏ। ਤੇ ਮਾਤਾ ਜੀ ਕਹਿੰਦੇ 6-7 ਸਾਲ ਹੋ ਗਏ ਸੀ ਸਾਨੂੰ ਲੜਦਿਆਂ ਨੂੰ, ਤੇ ਉਸ ਤੋਂ ਬਾਅਦ ਨਾ ਮੇਰੇ ਮਨ ਵਿੱਚ ਆਇਆ ਵੀ ਕਿਉਂ ਨਾ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਬਾਣੀ ਰੱਖਾਂ, ਸੁੱਖਾਂ ਪਾਠ ਕਰਨੇ ਸੁੱਖਾਂ। ਮਾਤਾ ਕਹਿੰਦੇ ਵੀ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾ ਕੇ 2 ਸ੍ਰੀ ਸੁਖਮਨੀ ਸਾਹਿਬ ਦੇ ਪਾਠ ਕਰਨੇ। ਉਸ ਤੋਂ ਬਾਅਦ ਘਰ ਵਿੱਚ ਵੀ ਬਾਣੀ ਰੱਖ ਲਈ, 1.25 ਲੱਖ ਮੂਲ ਮੰਤਰ ਰੱਖਿਆ ਤੇ 1100 ਸ੍ਰੀ ਜਪੁਜੀ ਸਾਹਿਬ ਦਾ ਪਾਠ ਰੱਖਿਆ ਕਿ ਮਹਾਰਾਜ ਸਾਡੀ ਜ਼ਮੀਨ ਜਿਹੜੀ ਸਾਨੂੰ ਮਿਲ ਜਾਵੇ। ਤੇ ਭੈਣ ਕਹਿੰਦੀ ਵੀ ਮੈਂ ਨਾ 50,000 ਮੂਲ ਮੰਤਰ ਕਰ ਲਿਆ ਸੀ ਤੇ 350 ਜਪੁਜੀ ਸਾਹਿਬ ਦਾ ਪਾਠ ਕਰ ਲਿਆ ਸੀ। ਤੇ ਮੈਂ ਜਿੱਦ ਕਰਦੀ ਹੁੰਦੀ ਸਾਂ ਪਾਠ ਕਰਦਿਆਂ, ਅਰਦਾਸ ਇਹੋ ਹੀ ਕਰੀ ਜਾਣੀ, ਮਹਾਰਾਜ ਕਿਰਪਾ ਕਰੋ, ਮਹਾਰਾਜ ਕਿਰਪਾ ਕਰੋ, ਜੇ 1.5 ਲੱਖ ਉਹ 1.5 ਕਿੱਲਾ ਜ਼ਮੀਨ ਚਲੀ ਗਈ ਤਾਂ ਅਸੀਂ ਤਾਂ ਕੰਗਾਲ ਹੋ ਜਾਂਗੇ, ਸਾਡੇ ਕੋਲੇ ਹੋਰ ਕੀ ਆ, ਅਸੀਂ ਤਾਂ ਗਰੀਬ ਹਾਂ। ਤੇ ਖਾਲਸਾ ਜੀ ਬਹੁਤ ਕਹਿੰਦੀ ਜਦੋਂ ਮੈਂ ਨਾ ਇੱਦਾਂ ਇੱਕ ਦਿਨ ਇੱਕ ਵਾਰ ਕੀ ਹੋਇਆ, ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾ ਕੇ ਮੈਂ ਰੋ ਕੇ ਤਾਅਨੇ ਮਾਰੇ ਕਿ ਬਾਬਾ ਦੀਪ ਸਿੰਘ ਸਾਹਿਬ ਜੀ ਤੁਸੀਂ ਨਹੀਂ ਕੋਈ ਦੇਣਾ, ਜੇ ਦੇਣਾ ਹੁੰਦਾ ਤੁਸੀਂ ਸੁਣਨੀ ਹੁੰਦੀ ਅਰਦਾਸ ਤੇ ਸੁਣ ਲੈਣੀ ਸੀ, ਮੈਂ ਪਾਠ ਵੀ ਕਰਦੀ, ਸਭ ਕੁਝ ਕਰਦੀ, ਜਿੱਦਾਂ ਆਪਾਂ ਅੱਜ ਕਹਿੰਦੇ ਹਾਂ ਕਿ ਮੈਂ ਤਾਂ ਬਾਣੀ ਵੀ ਪੜ੍ਹਦਾ, ਜਾਪ ਵੀ ਕਰਦਾ, ਫਿਰ ਵੀ ਮੇਰੇ ਕੰਮ ਨਹੀਂ ਬਣਦੇ, ਸਵਰਦੇ ਨਹੀਂ। ਐਵੇਂ ਖਾਲਸਾ ਜੀ ਭੈਣ ਨੇ ਬਾਬਾ ਦੀਪ ਸਿੰਘ ਸਾਹਿਬ ਨੂੰ ਤਾਅਨੇ ਮਿਹਣੇ ਦਿੱਤੇ ਬਹੁਤ ਜ਼ਿਆਦਾ। ਫਿਰ ਘਰ ਆ ਗਈ ਤੇ ਘਰ ਆ ਕੇ ਫਿਰ ਮਨ ਕੀਤਾ ਵੀ ਬਾਣੀ ਪੜ੍ਹਾਂ, ਬਾਣੀ ਪੜ੍ਹਨ ਲੱਗ ਪਈ। ਮਹਾਰਾਜ ਨੇ ਕਿਰਪਾ ਕੀਤੀ ਤੇ ਖਾਲਸਾ ਜੀ ਸ਼ਹੀਦਾਂ ਨੇ ਸੁਪਨੇ 'ਚ ਦਰਸ਼ਨ ਦੇ ਦਿੱਤੇ। ਸ਼ਹੀਦ ਸਿੰਘ ਨਜ਼ਰੀ ਆ ਗਏ, 5 ਸਿੰਘ ਨਜ਼ਰੀ ਆਏ ਸੁਪਨੇ ਵਿੱਚ ਤੇ ਕਹਿੰਦੇ ਧੀਏ ਸਾਡੇ ਨਾਲ ਰੋਸ ਨਾ ਕਰ, ਉਹ ਜ਼ਮੀਨ ਤੁਹਾਡੀ ਹੈ ਹੀ ਨਹੀਂ, ਉਹ ਤੁਹਾਡੇ ਕਰਮਾਂ 'ਚ ਨਹੀਂ ਆ, ਤੁਹਾਨੂੰ ਨਹੀਂ ਮਿਲਣੀ, ਉਹਦੇ ਵਾਸਤੇ ਜਾਪ ਨਾ ਕਰ। ਹੁਣ ਤੂੰ ਜਾਪ ਜਿਹੜੇ ਕਰਦੀ ਆ ਕਰੀ ਜਾ, ਅਰਦਾਸ ਇਹ ਕਰ ਕਿ ਮਹਾਰਾਜ ਸਾਰਿਆਂ ਦਾ ਭਲਾ ਕਰੋ, ਸੱਚੇ ਪਾਤਸ਼ਾਹ ਭਲਾ ਹੀ ਹੋਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਕਹਿੰਦੇ ਇਹੋ ਬੋਲ ਮੈਨੂੰ ਬੋਲ ਕੇ ਗਏ ਵੀ ਤੂੰ ਸਾਰਿਆਂ ਦਾ ਭਲਾ ਮੰਗ, ਤੂੰ ਇਹ ਜ਼ਮੀਨ ਵਾਸਤੇ ਪਾਠ ਨਾ ਕਰ। ਹੁਣ ਜਿੰਨੇ ਪਾਠ ਤੇਰੇ ਰਹਿੰਦੇ ਆ ਉਹ ਪਾਠ ਤੂੰ ਸਰਬੱਤ ਦੇ ਭਲੇ ਦੀ ਅਰਦਾਸ ਕਰਨੀ ਆ ਤੇ ਤੈਨੂੰ ਉਹ 1.5 ਕਿੱਲੇ ਤੋਂ ਦੁੱਗਣੇ ਪੈਸੇ ਚੁਗਣੇ ਪੈਸੇ ਤੈਨੂੰ ਮਿਲ ਜਾਣਗੇ ਉਹ ਕਿੱਲੇ ਵਿੱਚੋਂ ਹੀ, ਤੂੰ ਫਿਕਰ ਨਾ ਕਰ ਤੇ ਤੂੰ ਬਾਣੀ ਪੜ੍ਹਿਆ ਕਰ, ਪਰ ਸਾਡੇ ਨਾਲ ਰੋਸਾ ਨਾ ਕਰ। ਤੇ ਖਾਲਸਾ ਜੀ ਉਹ ਸੁਪਨੇ ਵਿੱਚ ਵਾਰਤਾਲਾਪ ਭੈਣ ਕਹਿੰਦੀ ਮੇਰੇ ਨਾਲ ਹੋਈ।
ਉਹ ਸਵੇਰੇ ਉੱਠ ਕੇ ਆਪਣੇ ਘਰ ਵਾਲੇ ਨੂੰ ਵੀ ਕਹਿੰਦੀ ਮੈਂ ਦੱਸੀ, ਤੇ ਮੈਂ ਮਨ ਵਿੱਚ ਸੋਚਿਆ ਵੀ ਇਹ ਕੀ ਕਹਾਣੀ ਬਣੀ, ਵੀ ਸ਼ਹੀਦਾਂ ਨੇ ਕਹਿ ਦਿੱਤਾ ਵੀ ਉਹ ਜਿਹੜੀ ਮੈਂ ਅਰਦਾਸ ਕਰਨੀ ਆ ਵੀ ਉਹ ਤੇਰੀ ਸਫਲੀ ਨਹੀਂ ਹੋਣੀ, ਉਹ ਤੈਨੂੰ ਨਹੀਂ ਮਿਲਣਾ, ਤੇਰੀ ਜ਼ਮੀਨ ਨਹੀਂ ਗੀ ਤੇ ਤੂੰ ਨਾ ਪਾਠ ਕਰ। ਖਾਲਸਾ ਜੀ ਮਨ ਤੇ ਉਦਾਸ ਹੁੰਦਾ ਹੀ ਆ ਜਦੋਂ ਕੋਈ ਆਪਣੀ ਚੀਜ਼ ਜਿਹੜੀ ਆਪਾਂ ਅਰਦਾਸ ਕਰਦੇ ਹੋਈਏ ਉਹ ਨਾ ਮਿਲੇ, ਫਿਰ ਬੰਦੇ ਦਾ ਮਨ ਉਦਾਸ ਹੁੰਦਾ। ਪਰ ਭੈਣ ਕਹਿੰਦੀ ਪਹਿਲਾਂ ਹਫ਼ਤਾ ਕੁ ਤੇ ਮੇਰਾ ਮਨ ਉਦਾਸ ਹੀ ਰਿਹਾ, ਫਿਰ ਮੇਰੇ ਮਨ ਨੇ ਸਮਝਣਾ ਸ਼ੁਰੂ ਕਰ ਲਿਆ ਵੀ ਕਿਉਂ ਨਾ ਮੈਂ ਆਪਣਾ ਜਿਹੜਾ ਮੈਨੂੰ ਸੁਪਨਾ ਆਇਆ ਮੈਂ ਉਹੀ ਕਰਕੇ ਵੇਖਾਂ, ਕੀ ਪਤਾ ਮਹਾਰਾਜ ਦਾ ਹੁਕਮ ਹੀ ਹੋਵੇ। ਕਹਿੰਦੀ ਫਿਰ ਮੈਂ ਨਾ ਅਰਦਾਸ ਕਰਨ ਲੱਗ ਪਈ ਵੀ ਮਹਾਰਾਜ ਸਰਬੱਤ ਦਾ ਭਲਾ ਕਰੋ। ਐਵੇਂ ਮਹਾਰਾਜ ਦੀ ਕਿਰਪਾ ਵਰਤੀ। ਫਿਰ ਉਸ ਤੋਂ ਬਾਅਦ ਖਾਲਸਾ ਜੀ ਕੀ ਖੇਡ ਬਣੀ ਕਿ ਜਿਹੜਾ ਜਿੱਥੇ ਸਾਡੀ ਜ਼ਮੀਨ ਸੀਗੀ ਉੱਥੇ ਕੋਈ ਪਾਣੀ ਦਾ ਵੀ ਬਹੁਤਾ ਪ੍ਰਬੰਧ ਨਹੀਂ ਸੀਗਾ, ਤੇ ਉਹ ਉੱਥੇ ਖਾਲਸਾ ਜੀ ਕੋਈ ਬਾਹਰੋਂ ਬੰਦਾ ਆਇਆ ਤੇ ਉਹਨੇ ਕੋਈ ਆਪਣਾ ਸਟੱਡ ਫਾਰਮ ਬਣਾਉਣਾ ਸੀਗਾ ਜਾਂ ਘੋੜਿਆਂ ਦਾ ਬਣਾਉਣਾ ਸੀ, ਕਿਵੇਂ ਵਾਹਿਗੁਰੂ ਜਾਣੇ। ਤੇ ਉਹ ਖਾਲਸਾ ਜੀ ਉਹਨੇ ਗੱਲਬਾਤ ਕੀਤੀ ਵੀ ਆਹ ਵਾਲੀ ਜ਼ਮੀਨ ਵੀ ਸਾਨੂੰ ਨਾਲ ਚਾਹੀਦੀ। ਪਹਿਲਾਂ ਅਗਲੇ ਘਰ ਵਾਲਿਆਂ ਦੀ ਵਿਕੀ, ਫਿਰ ਉਸ ਤੋਂ ਬਾਅਦ ਉਹਨਾਂ ਕਿਹਾ ਵੀ ਆਹ ਪਿਛਲੀ ਜ਼ਮੀਨ ਪਤਾ ਕਰੋ ਕਿਹਦੀ ਆ। ਤੇ ਖਾਲਸਾ ਜੀ ਉਹ ਦੋਵਾਂ ਕੁ ਹਫ਼ਤਿਆਂ ਦੀ ਗੱਲ ਹੈ, ਸੁਪਨਾ ਆਉਣ ਤੋਂ ਬਾਅਦ ਉਹਨੇ ਸਾਨੂੰ 4 ਗੁਣਾ ਸਾਡੇ ਪੈਲੀ ਦੇ ਪੈਸੇ ਦਿੱਤੇ। ਜਿਹੜੀ ਪੈਲੀ ਸੀ ਸਾਡੀ ਉਹ ਤੋਂ 4 ਗੁਣਾ ਪੈਸੇ ਸਾਨੂੰ ਉਹਦੇ ਵਿੱਚੋਂ ਮਿਲ ਗਏ। ਭਾਵ ਕਿ ਸਾਡੀ 2.5 ਕਿੱਲਾ ਜ਼ਮੀਨ ਸੀਗੀ ਤੇ ਸਾਨੂੰ 5 ਕਿੱਲਿਆਂ ਦੇ ਪੈਸੇ ਹਿਸਾਬ ਲਾ ਲਓ ਇੱਦਾਂ ਮਿਲ ਗਏ। ਮਾਤਾ ਕਹਿੰਦੀ ਏਡੀ ਸ਼ਹੀਦਾਂ ਨੇ ਕਿਰਪਾ ਕੀਤੀ, ਫਿਰ ਮੈਂ ਸਾਰੇ ਪਾਠ ਪੂਰੇ ਕੀਤੇ। ਤੇ ਕਹਿੰਦੇ ਅਚਾਨਕ ਥੋੜ੍ਹਾ ਮਹੀਨੇ ਹੋ ਗਏ ਆ ਵੀ ਤੁਹਾਡੀ ਵੀਡੀਓ ਮੇਰੇ ਸਾਹਮਣੇ ਆਈ, ਮੈਂ ਉਦੋਂ ਤੋਂ ਤੁਹਾਨੂੰ ਸੁਣਨ ਲੱਗੀ ਹਾਂ ਤੇ ਮੈਂ ਤਾਂ ਕਰਕੇ ਤੁਹਾਨੂੰ ਇਹ ਹੱਡਬੀਤੀ ਸੁਣਾਈ ਵੀ ਇਹ ਸਾਡੇ ਨਾਲ ਘੱਟੋ ਘੱਟ 8-9 ਸਾਲ ਪਹਿਲਾਂ ਇਹ ਜਿਹੜਾ ਵਾਪਰ ਗਿਆ ਸਾਡੇ ਨਾਲ ਘਟਨਾ ਇਹ ਵਾਪਰੀ, ਬਾਬਾ ਦੀਪ ਸਿੰਘ ਸਾਹਿਬ ਨੇ ਕਲਾ ਵਰਤਾਈ। ਤੇ ਖਾਲਸਾ ਜੀ ਉਹ ਜ਼ਮੀਨ ਦੇ ਵਾਧੂ ਪੈਸੇ ਇਹਨਾਂ ਨੂੰ ਮਿਲ ਗਏ। ਮਹਾਰਾਜ ਦੀ ਕਿਰਪਾ ਨਾਲ ਫਿਰ ਸੱਚੇ ਪਾਤਸ਼ਾਹ ਨੇ ਮਿਹਰਾਂ ਕੀਤੀਆਂ, ਉਹਨਾਂ ਨੇ ਆਪਣਾ ਕੰਮਕਾਜ ਵੀ ਸ਼ੁਰੂ ਕਰ ਲਿਆ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਕਿਸੇ ਨੂੰ ਘਾਟਾ ਨਹੀਂ ਪੈਣ ਦਿੰਦੇ। ਮਹਾਰਾਜ ਸੱਚੇ ਪਾਤਸ਼ਾਹ ਕਦੇ ਵੀ ਕਿਸੇ ਦਾ ਖਾਲਸਾ ਜੀ ਬੁਰਾ ਨਹੀਂ ਕਰਦੇ, ਪਰ ਕਈ ਵਾਰ ਸਾਨੂੰ ਸਾਡੀ ਜਿੱਦ ਹੀ ਲੈ ਕੇ ਬਹਿ ਜਾਂਦੀ ਹੈ। ਜਿੱਦ ਨਹੀਂ ਕਰਨੀ ਚਾਹੀਦੀ, ਮਹਾਰਾਜ ਅੱਗੇ ਅਰਦਾਸ ਹੀ ਕੀਤੀ ਬਣਦੀ, ਉਹਦੇ ਅੱਗੇ ਹੁਕਮ ਨਹੀਂ ਚੱਲਦਾ। ਅਸੀਂ ਹੁਕਮ ਕਰਦੇ ਹਾਂ, ਅਸੀਂ ਮਹਾਰਾਜ ਨਾਲ ਹੁਕਮ ਕਰਦੇ ਹਾਂ ਵੀ ਸਾਡਾ ਆਹ ਕੰਮ ਹੋਣਾ ਚਾਹੀਦਾ, ਅਸੀਂ ਆਹ ਪਾਠ ਕਰਾਂਗੇ, ਫਿਰ ਉਹ ਖਾਲਸਾ ਜੀ ਨਹੀਂ ਹੁੰਦੇ। ਪਰ ਜਦੋਂ ਆਪਾਂ ਮਹਾਰਾਜ ਦੀ ਕਿਰਪਾ ਸਦਕਾ, ਸਤਿਗੁਰਾਂ ਦੀ ਰਹਿਮਤ ਸਦਕਾ ਆਪਾਂ ਇਹ ਕਹਿੰਦੇ ਹਾਂ ਕਿ ਮਹਾਰਾਜ ਸਾਰਿਆਂ ਦਾ ਭਲਾ ਹੋਵੇ, ਸਾਰਿਆਂ ਨੂੰ ਸੁੱਖ ਨਸੀਬ ਹੋਣ, ਫਿਰ ਖਾਲਸਾ ਜੀ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਮਿਹਰਾਂ ਕਰਦੇ ਆ, ਤਰਸ ਕਰਦੇ ਆ, ਸਾਡਾ ਕਾਰਜ ਸਫਲਾ ਕਰ ਦਿੰਦੇ ਆ। ਸੋ ਐਵੇਂ ਮਹਾਰਾਜ ਬਰਕਤਾਂ ਪਾਉਂਦੇ ਆ, ਐਵੇਂ ਸਤਿਗੁਰੂ ਦਇਆ ਕਰਦੇ ਆ, ਐਵੇਂ ਅਰਦਾਸ ਕਰਿਆ ਕਰੀਏ, ਸਾਡੀ ਵੀ ਪੂਰੀ ਹੋਊਗੀ। ਜੇ ਆਪਾਂ ਐਵੇਂ ਕਰਨ ਲੱਗ ਪਈਏ ਨਾ, ਤੇ ਮੇਰੇ ਹਿਸਾਬ ਨਾਲ ਸ਼ਹੀਦ ਸਿੰਘ ਬਹੁਤ ਛੇਤੀ ਸਾਡੇ ਕਾਰਜ ਕਰਨਗੇ। ਕਿਉਂਕਿ ਕਈ ਵਾਰ ਚੀਜ਼ਾਂ ਸਾਡੇ ਕਰਮਾਂ 'ਚ ਨਹੀਂ ਹੁੰਦੀਆਂ, ਅਸੀਂ ਜਿੱਦ ਕਰਕੇ ਲੈ ਲੈਂਦੇ ਹਾਂ, ਪਾਠ ਕਰਕੇ ਜਿੱਦ ਕਰ ਲੈਂਦੇ ਹਾਂ, ਫਿਰ ਉਹ ਚੀਜ਼ ਸਾਡੇ ਵਾਸਤੇ ਨੁਕਸਾਨਦਾਇਕ ਬਣ ਜਾਂਦੀ।
ਰੱਬ ਸਾਡਾ ਕਦੇ ਵੀ ਨੁਕਸਾਨ ਨਹੀਂ ਕਰਦਾ, ਸਾਡੇ ਕਰਮ ਸਾਡਾ ਨੁਕਸਾਨ ਕਰਦੇ ਹਨ। ਸੋ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਭਗਤ ਵਛਲ ਕਰੁਣਾ ਨਿਧਾਨ ਮਿਹਰਾਂ ਕਰਨ। ਇੱਕ ਬੇਨਤੀ ਦਾਸ ਨੇ ਅੱਜ ਆਪਣੇ WhatsApp ਤੇ ਵੀ ਉਹ ਸਟੇਟਸ ਪਾਇਆ ਸੀ ਤੇ ਮੈਂ ਇੱਥੇ ਵੀ ਕਰ ਦਿੰਦਾ ਵੀ ਜਿਹੜੀ ਘਰ ਬਣਾਉਣ ਵਾਲੀਆਂ ਵੀਡੀਓ ਨੇ ਦਾਸ ਨੇ ਪਾਈਆਂ ਹੋਈਆਂ ਖਾਲਸਾ ਜੀ, ਉਹ ਇੰਸਟਾਗ੍ਰਾਮ ਤੇ ਪਾਈ ਹੋਈ ਹੈ, ਤੇ ਜੇ ਆਪ ਜੀ ਉਹਨੂੰ ਸ਼ੇਅਰ ਹੀ ਕਰ ਦਿਓ, ਸਟੋਰੀ ਲਾ ਕੇ ਸ਼ੇਅਰ ਕਰ ਦਿਓ ਤਾਂ ਜੋ ਵੱਧ ਸੰਗਤ ਤੱਕ ਚੱਲ ਜੇ। ਜੇ ਕੋਈ ਗੁਰਮੁਖ ਪਿਆਰਾ ਸੇਵਾ ਕਰਨੀ ਚਾਹਵੇ ਤੇ ਖਾਲਸਾ ਜੀ ਉਹ ਕਰ ਸਕਦਾ, ਕਿਉਂਕਿ ਦਾਸ ਕੋਲੇ ਬਹੁਤ ਸਾਰੇ ਕਾਰਜ ਆ। ਆਪਾਂ 15 ਤਰੀਕ ਨੂੰ ਜਿਹੜਾ ਰਾਸ਼ਨ ਦਿੰਦੇ ਉਹ ਬੀਬੀਆਂ ਲਗਾਤਾਰ ਵੱਧ ਰਹੀਆਂ ਤੇ ਖਾਲਸਾ ਜੀ ਉਹ 70-80 ਹਜ਼ਾਰ ਤੱਕ ਹੀ ਸੌਦਾ ਚੱਲ ਚੱਲਾ ਮਹੀਨੇ ਦਾ, ਉਹ ਵੀ ਹੋ ਗਿਆ। ਫਿਰ ਬੱਚੇ ਬਹੁਤ ਸਾਰੇ ਹਨ ਜਿਨ੍ਹਾਂ ਦੀਆਂ ਫੀਸਾਂ ਹਰ ਮਹੀਨੇ ਆਪਾਂ ਦਿੰਦੇ ਹਾਂ, ਤੇ ਫਿਰ ਹੋਰ ਵੀ ਕਈ ਕਾਰਜ ਹਨ ਖਾਲਸਾ ਜੀ। ਹੋਸਪਿਟਲਾਂ ਦੇ ਵਿੱਚ ਕਈ ਬੱਚਿਆਂ ਦੇ ਅਸੀਂ ਪੈਸੇ, ਕਈ ਬੀਬੀਆਂ ਨੂੰ ਪੈਸੇ ਜਿਹੜੇ ਦਾਸ ਨੇ ਦਿੱਤੇ ਆ, ਜਿਹੜੇ ਖਾਲਸਾ ਜੀ ਕਿਸੇ ਲੇਖੇ ਨਹੀਂ, ਉਹਦੀ ਮਤਲਬ ਮੇਰੇ ਕੋਲ ਵੀਡੀਓ ਨਹੀਂ, ਉਹ ਸਿਰਫ ਰੱਬ ਜਾਣਦਾ ਜਾਂ ਮੈਂ ਜਾਣਦਾ ਉਹਦੀ ਵੀਡੀਓ। ਉਹਨਾਂ ਨੇ ਪਰਿਵਾਰਾਂ ਨੇ ਕਿਹਾ ਵੀ ਸਾਡੀ ਵੀਡੀਓ ਨਾ ਬਣਾਇਓ, ਉਹਨਾਂ ਦੀ ਉੱਦਾਂ ਹੀ ਮਦਦ ਕੀਤੀ ਆ ਤੇ ਉਹਨਾਂ ਦੇ ਬਾਰੇ ਲਿਖ ਜ਼ਰੂਰ ਲੈਣਾ, ਜੇ ਕੋਈ ਪੁੱਛੇ ਤੇ ਦੱਸ ਸਕਦੇ ਆ ਵੀ ਇੱਥੇ ਪਾਈ ਦਿੱਤੀ ਆ। ਉਹ ਵੀਡੀਓ ਨਹੀਂ ਖਾਲਸਾ ਜੀ ਬਣਦੀਆਂ, ਜਿਹੜੀਆਂ ਬਣਦੀਆਂ ਹਨ ਉਹ ਕੋਈ ਲੋਕੀ ਵੇਖਦੇ ਨਹੀਂ। ਚਲੋ ਸ਼ਹੀਦਾਂ ਨੇ ਕਿਰਪਾ ਕਰਨੀ ਆ, ਪਰ ਮੈਂ ਇੰਨੀ ਕੁ ਬੇਨਤੀ ਆਪ ਜੀ ਦੇ ਚਰਨਾਂ ਵਿੱਚ ਕਰਨਾ ਸੰਗਤਾਂ ਦੇ ਵੀ ਇੰਸਟਾਗ੍ਰਾਮ ਤੇ ਜਾ ਕੇ ਜਿਹੜੀਆਂ ਉਹ ਵੀਡੀਓ ਹਨ ਘਰ ਬਣਾਉਣ ਵਾਲੀਆਂ ਜਿਨ੍ਹਾਂ ਦੀ ਨੀਂਹ ਰੱਖੀ ਆਪਾਂ, ਉਹ ਆਪ ਜੀ ਜੇ ਸਟੋਰੀ ਲਾ ਕੇ ਸ਼ੇਅਰ ਕਰਦੇ ਹੋ ਜਾਂ ਮਹਾਰਾਜ ਦੀ ਕਿਰਪਾ ਨਾਲ ਤੁਸੀਂ ਸ਼ੇਅਰ ਕਰਨ ਲੱਗ ਪਓ ਤੇ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਕੋਈ ਦਾਨੀ ਸੱਜਣ, ਬਹੁਤ ਦਾਨੀ ਬਹੁਤ ਨੇ ਪਰ ਟਿਕਾਣੇ ਲਾਉਣ ਵਾਲਾ ਕੋਈ ਨਹੀਂ, ਤੇ ਮਹਾਰਾਜ ਦੀ ਕਿਰਪਾ ਨਾਲ ਸਾਨੂੰ ਇਹ ਸੇਵਾ ਮਿਲੀ ਆ ਤਾਂ ਅਸੀਂ ਚਾਹੁੰਦੇ ਹਾਂ ਕਿ ਇਮਾਨਦਾਰੀ ਨਾਲ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ, ਸ਼ਹੀਦਾਂ ਦੀ ਦਇਆ ਨਾਲ ਖਾਲਸਾ ਜੀ ਕਾਰਜ ਕਰੀ ਜਾਈਏ ਤੇ ਮਹਾਰਾਜ ਕਿਰਪਾ ਕਰਨ ਤੇ ਤੁਹਾਡੀ ਸੰਗਤ ਦੇ ਸਹਿਯੋਗ ਨਾਲ ਕਾਰਜ ਹੁੰਦੇ ਆ। ਤੁਹਾਡਾ ਤੇ ਭਲਾ ਹੋਣਾ ਹੀ ਹੋਣਾ ਜਿਨ੍ਹਾਂ ਨੇ ਸੇਵਾ ਭੇਜਣੀ ਹੈ, ਤੇ ਤੁਹਾਡੇ ਨਾਲ ਲੱਗ ਕੇ ਖਾਲਸਾ ਜੀ ਸ਼ਾਇਦ ਸਾਡਾ ਵੀ ਹੋ ਜਾਵੇ। ਇਸ ਕਰਕੇ ਬੇਨਤੀ ਕਰਦੇ ਹਾਂ, ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।